ਔਰ ਮੈਂ ਇਹਨਾਂ ਨੂੰ ਯਕੀਨ ਦਿਵਾਉਣਾ, ਅਸੀਂ ਸਾਰਾ ਇਹਨਾਂ ਨੂੰ ਹਰ ਤਰ੍ਹਾਂ ਦਾ ਇਨਸਾਫ ਜੀ। ਇਹਨਾਂ ਵਾਸਤੇ ਸਿਹਤ ਸਹੂਲਤਾਂ ਅਸੀਂ ਆਲਰੇਡੀ ਦੇ ਚੁੱਕੇ ਹਾਂ, ਬਿਜਲੀ ਦੇ ਚੁੱਕੇ ਹਾਂ, ਪਾਣੀ ਔਰ ਜਿਹੜਾ ਇਸ ਤੋਂ ਬਿਹਤਰ ਮੈਡੀਕਲ ਸਟੂਡੈਂਟ ਔਰ ਇਹਨਾਂ ਦੀ ਜਿਹੜੀਆਂ ਮੰਗਾਂ ਹੈਗੀਆਂ, ਚਾਹੇ ਬਿਜਲੀ ਦੀ ਲਾਈਨ ਦੀ ਹੈ, ਉਹ ਠੀਕ ਕਰਾਂਗੇ। ਬੱਚਿਆਂ ਦੀ ਪੜ੍ਹਾਈ ਵਾਸਤੇ ਵਧੀਆ ਸਕੂਲ ਦੇਵਾਂਗੇ ਔਰ ਜਿਹੜੀ ਲੋੜ ਪੈ ਗਈ ਕੋਈ ਟੈਕਨੀਕਲ ਐਜੂਕੇਸ਼ਨ ਦਾ ਕਾਲਜ ਬਣਾਵਾਂਗੇ।
ਜਿਹੜੇ ਅੱਜ ਪੰਜਾਬ ਦੇ ਵਿੱਚ 600 ਯੂਨਿਟ ਹਰ ਵਰਗ ਨੂੰ ਦਿੱਤੀ ਹੈ, ਚਾਹੇ ਮੁਹੱਲਾ ਕਲੀਨਿਕ ਹੈ, ਵੱਖ-ਵੱਖ ਸਕੀਮਾਂ ਜੋ ਹਰ ਪਰਿਵਾਰ ਨੂੰ ਦਿੱਤੀ ਹੈ।
ਅੱਜ ਕਾਂਗਰਸ ਪਾਰਟੀ ਛੱਡ ਕੇ ਆਮ ਆਦਮੀ ਪਾਰਟੀ ਸ਼ਾਮਲ ਹੋਏ ਆ ਔਰ ਇਹਨਾਂ ਦੇ ਨਾਲ ਸਾਡੇ ਸੁਨੀਤਾ ਭੈਣ ਜੀ ਦੇ 2-3 ਦਿਨ ਪਹਿਲਾਂ ਸ਼ਾਮਲ ਹੋਏ ਸੀ, ਉਹਨਾਂ ਨੂੰ ਵੀ ਡਾਕਟਰ ਬਲਬੀਰ ਜੀ ਨੇ ਸਨਮਾਨ ਦਿੱਤਾ।
ਦੇਖੋ, ਇਸ ਵੇਲੇ ਰਾਤ ਦੇ 9:45 ਹੋ ਗਏ ਆ। ਮੈਂ ਹੁਣ ਹੀ ਮਤਲਬ ਜਿਹੜਾ ਆਪਣਾ ਲੈਕਚਰ ਖਤਮ ਕੀਤਾ, ਕਿਉਂਕਿ ਇਲੈਕਸ਼ਨ ਕਮਿਸ਼ਨ ਦੀ ਗਾਈਡਲਾਈਨ ਹੈ। ਅੱਜ ਕਸ਼ਮੀਰ ਸਿੰਘ ਲਾਲਕਾ, ਉਹਨਾਂ ਦੀ ਧਰਮ ਪਤਨੀ ਔਰ ਬਹੁਤ ਸਾਰੇ ਜਿਹੜੇ ਬਾਕੀ ਦੇ ਸੱਜਣ ਨੇ, ਸਾਨੂੰ ਉਹਨਾਂ ਨੇ ਜੁਆਇਨ ਕੀਤਾ ਹੈਗਾ। ਉਹਨਾਂ ਦੇ ਯੂਥ ਦੇ ਪ੍ਰੈਜ਼ੀਡੈਂਟ, ਬਹੁਤ ਵੱਡਾ ਹੁਲਾਰਾ ਮਿਲਿਆ ਜੀ। ਇਹ ਸਾਰੀ ਜਿੰਨੀ ਤੁਹਾਡੇ ਦੋ ਭਾਈਚਾਰੇ ਹੈਗੇ ਆ ਜੀ, ਟੇਹਾ ਬਸਤੀ ਜਾਂ ਬਾਜੀਗਰ ਭਾਈਚਾਰਾ, ਇਹਨਾਂ ਨੇ ਮੋਤੀ ਬਾਗ ਵਾਰਡ ਨੰਬਰ 23, ਇਹਨਾਂ ਨੇ ਸਾਰਿਆਂ ਨੇ ਅੱਜ ਆਮ ਆਦਮੀ ਪਾਰਟੀ ਦਾ ਪੱਲਾ ਫੜਿਆ ਜੀ। ਔਰ ਮੈਂ ਇਹਨਾਂ ਨੂੰ ਯਕੀਨ ਦਿਵਾਉਣਾ, ਅਸੀਂ ਸਾਰਾ ਇਹਨਾਂ ਨੂੰ ਹਰ ਤਰ੍ਹਾਂ ਦਾ ਇਨਸਾਫ ਜੀ। ਇਹਨਾਂ ਵਾਸਤੇ ਸਿਹਤ ਸਹੂਲਤਾਂ ਅਸੀਂ ਆਲਰੇਡੀ ਦੇ ਚੁੱਕੇ ਹਾਂ, ਬਿਜਲੀ ਦੇ ਚੁੱਕੇ ਹਾਂ, ਪਾਣੀ ਔਰ ਜਿਹੜਾ ਇਸ ਤੋਂ ਬਿਹਤਰ ਮੈਡੀਕਲ ਸਟੂਡੈਂਟ ਔਰ ਇਹਨਾਂ ਦੀ ਜਿਹੜੀਆਂ ਮੰਗਾਂ ਹੈਗੀਆਂ, ਚਾਹੇ ਬਿਜਲੀ ਦੀ ਲਾਈਨ ਦੀ ਹੈ, ਉਹ ਠੀਕ ਕਰਾਂਗੇ। ਬੱਚਿਆਂ ਦੀ ਪੜ੍ਹਾਈ ਵਾਸਤੇ ਵਧੀਆ ਸਕੂਲ ਦੇਵਾਂਗੇ ਔਰ ਜਿਹੜੀ ਲੋੜ ਪੈ ਗਈ ਕੋਈ ਟੈਕਨੀਕਲ ਐਜੂਕੇਸ਼ਨ ਦਾ ਕਾਲਜ ਬਣਾਵਾਂਗੇ।
ਡਾਕਟਰ ਜਿਹੜੇ ਹੋ ਰਹੀ NABHA?
ਮੈਂ ਇੱਕ ਡਾਕਟਰ ਹਾਂ। ਮੁਹੱਲਾ ਕਲੀਨਿਕ ਨੂੰ ਪ੍ਰਾਇਮਰੀ ਹੈਲਥ ਕੇਅਰ ਕਹਿੰਦੇ ਆ। ਯੋਗਾ ਸ਼ੁਰੂ ਕਰਾਂਗੇ, ਉਹਦਾ ਮਤਲਬ ਹੈ ਘਰ ਦੇ ਨੇੜੇ ਨਾਰਮਲ ਬਿਮਾਰੀਆਂ, ਬਲੱਡ ਪ੍ਰੈਸ਼ਰ, ਸ਼ੂਗਰ, ਖਾਂਸੀ, ਜ਼ੁਕਾਮ, ਬੁਖਾਰ ਦੀ ਦਵਾਈ ਮਿਲ ਜੇ। ਜਿਹੜਾ ਨਾਭੇ ਵਾਲਾ ਹਸਪਤਾਲ ਹੈ, ਇੱਥੇ ਜਣੇਪਾ ਹੋ ਜਾਏ, ਬੱਚਾ ਜੰਮੇ, ਹਰਨੀਆਂ ਦਾ ਆਪਰੇਸ਼ਨ, ਹੋਰ ਗਾਲ ਬਲੈਡਰ ਦਾ ਆਪਰੇਸ਼ਨ ਹੋ ਜਾਣ। ਰਜਿੰਦਰਾ ਹਸਪਤਾਲ ਟਰਸ਼ਰੀ ਕੇਅਰ ਹਸਪਤਾਲ ਹੈ। ਬ੍ਰੇਨ ਦੀ ਸਰਜਰੀ ਉੱਥੇ ਹੋਏਗੀ, ਹਾਰਟ ਦੀ ਸਰਜਰੀ ਉੱਥੇ ਹੋਏਗੀ, ਪੇਟ ਦੀ ਜਿਹੜੇ ਪੇਟ ਦੀਆਂ ਬਿਮਾਰੀਆਂ ਦੇ ਸਪੈਸ਼ਲਿਸਟ ਹੈ, ਜਿਹੜੇ ਸੁਪਰ ਸਪੈਸ਼ਲਿਟੀ ਵਿੰਗ ਆ, ਉਹ ਉੱਥੇ ਰਹੇਗਾ। ਇਹ primary care, secondary care, tertiary care, ਇਹਨਾਂ ਨੂੰ ਆਪਸ ਦੇ ਵਿੱਚ ਲਿੰਕ ਕੀਤਾ ਹੋਇਆ ਸੀ। ਸੋ ਇਹ ਤਿੰਨੋਂ ਲੈਵਲ ਤੇ ਜਿਹੜਾ ਹੈਗਾ, ਟਰਸ਼ਰੀ ਕੇਅਰ ਰਜਿੰਦਰਾ ਹਸਪਤਾਲ 'ਚ, ਸੈਕੰਡਰੀ ਕੇਅਰ ਨਾਭੇ 'ਚ ਹੋਏਗੀ, ਪ੍ਰਾਇਮਰੀ ਕੇਅਰ ਮਹੱਲਿਆਂ 'ਚ ਹੋਏਗੀ। ਇਸ ਤਰ੍ਹਾਂ ਇਹ ਸਿਸਟਮ ਕਰਦਾ, ਕਿਉਂਕਿ ਮੇਰਾ ਇਹ ਫੀਲਡ ਹੈ। ਇਹ ਤਿੰਨ ਤਿੰਨ ਲੈਵਲ ਤੇ ਕੇਅਰ ਦੇਵਾਂਗੇ, ਉਹਦੇ ਨਾਲ ਬੈਟਰ ਹੋਏਗੀ ਕੇਅਰ, ਤਾਂ ਕਿ ਖਾਂਸੀ ਜ਼ੁਕਾਮ ਵਾਲੇ ਨਾਭੇ ਦੇ ਹਸਪਤਾਲ 'ਚ ਨਹੀਂ ਜਾਣਗੇ, ਹਰਨੀਆਂ ਵਾਲੇ ਜਿਹੜੇ ਤੁਹਾਡੇ ਕੋਈ ਗਾਲ ਬਲੈਡਰ ਵਾਲੇ ਆ, ਹੋਰ ਕੋਈ ਛੋਟਾ ਮੋਟਾ ਆਪਰੇਸ਼ਨ ਹੈ, ਕੋਈ ਪਸ ਕੱਢਣੀ ਹੈ, ਕੁਝ ਹੋਰ ਕਰਨਾ, ਬੱਚਾ ਹੋਣਾ, ਉਹ ਰਜਿੰਦਰਾ ਹਸਪਤਾਲ 'ਚ ਨਹੀਂ ਜਾਣਗੇ।
ਸਰ, ਇੱਕ ਮੁਲਾਜ਼ਮਾਂ ਦੀ ਵੀ ਬਹੁਤ ਸ਼ਾਰਟੇਜ ਹੈ ਹਸਪੀਟਲ।
ਉਹ ਮੈਂ ਭਰਤੀ ਕਰ ਰਿਹਾ ਜੀ। ਮੈਂ 2000 ਨਵੀਆਂ ਪੋਸਟਾਂ ਕ੍ਰੀਏਟ ਕੀਤੀਆਂ ਡਾਕਟਰਾਂ ਦੀਆਂ, 3300 ਪੋਸਟਾਂ ਕੀਤੀਆਂ ਪੈਰਾਮੈਡਿਕਸ ਦੀਆਂ, 550 ਡਾਕਟਰਾਂ ਦੀ ਭਰਤੀ ਤਿਆਰ ਹੈ ਜੀ, 1200 ਪੈਰਾਮੈਡਿਕਸ, ਨਰਸਸ ਦੀ, ਫਾਰਮਾਸਿਸਟਾਂ ਦੀ ਤਿਆਰੀ ਹੈ। ਉਹ ਬਹੁਤ ਜਲਦੀ ਮੈਂ ਭੇਜ ਰਿਹਾ ਹੈਗਾ ਜੀ। ਇਹਨਾਂ ਨੇ ਬਹੁਤ ਦੇਰ ਤੋਂ ਭਰਤੀ ਨਹੀਂ ਕੀਤੀ, ਮੈਂ ਸਾਰੀ ਭਰਤੀ ਕਰ ਲਈ ਹੈ ਜੀ।
ਸਰ, ਅੱਜ ਕੇਜਰੀਵਾਲ ਸਾਹਿਬ ਨੂੰ ਜ਼ਮਾਨਤ ਮਿਲੀ ਅੱਜ।
ਬਹੁਤ ਖੁਸ਼ੀ ਦਾ ਮਾਹੌਲ ਹੈ ਜੀ। ਅਸੀਂ ਅਸੀਂ ਲੱਖ ਲੱਖ ਸ਼ੁਕਰ ਕਰਦੇ ਹਾਂ ਜੀ ਸਤਿਗੁਰ ਸੱਚੇ ਪਾਤਸ਼ਾਹ ਦਾ। ਮੈਂ ਸਾਰਿਆਂ ਨੂੰ ਵਧਾਈ ਦਿੰਦਾ ਜੀ, ਮੈਂ ਸਮੁੱਚੀ ਮਾਨਵਤਾ ਨੂੰ ਵਧਾਈ ਦਿੰਦਾ, ਆਮ ਆਦਮੀ ਪਾਰਟੀ ਦੇ ਵਲੰਟੀਅਰਸ ਨੂੰ, ਜਿਨ੍ਹਾਂ ਨੇ ਜਿਹੜੇ ਮੰਦਰਾਂ 'ਚ ਗਏ, ਗੁਰਦੁਆਰਿਆਂ 'ਚ ਗਏ, ਮਸਜਿਦ 'ਚ ਗਏ, ਗਿਰਜਾ ਘਰਾਂ 'ਚ ਜਾ ਕੇ ਜਿਨ੍ਹਾਂ ਨੇ ਅਰਦਾਸਾਂ ਕੀਤੀਆਂ। ਅੱਜ ਲੱਖਾਂ ਕਰੋੜਾਂ ਲੋਕਾਂ ਦੀਆਂ ਅਰਦਾਸਾਂ ਸੁਣੀਆਂ ਗਈਆਂ। ਇੱਕ ਨੇਕ ਇਨਸਾਨ, ਸੱਚਾ ਦੇਸ਼ ਭਗਤ, ਗਰੀਬਾਂ ਦਾ ਹਮਦਰਦ ਜੇਲ੍ਹ ਤੋਂ ਛੁੱਟ ਕੇ ਆਇਆ। ਅਸੀਂ ਬਹੁਤ ਖੁਸ਼ੀ 'ਚ ਹਾਂ। ਹੁਣ ਤੁਸੀਂ ਦੇਖਿਓ, ਆਮ ਆਦਮੀ ਪਾਰਟੀ ਨੂੰ ਹੁਲਾਰਾ ਮਿਲੇਗਾ ਔਰ ਮੋਦੀ ਸਰਕਾਰ ਦੀ ਉਲਟੀ ਗਿਣਤੀ ਸ਼ੁਰੂ ਹੋ ਗਈ ਹੈ ਜੀ। ਔਰ ਜਿਹੜਾ ਤਾਨਾਸ਼ਾਹੀ ਖਤਮ ਹੋਏਗੀ, ਹੁਣ ਆਮ ਲੋਕਾਂ ਦਾ ਰਾਜ ਹੋਏਗਾ, ਹੁਣ ਉਹਨਾਂ ਨੂੰ ਸਹੂਲਤਾਂ ਮਿਲਣਗੀਆਂ। ਅਡਾਨੀ ਨੂੰ ਅੰਬਾਨੀ ਦਾ ਜਿਹੜਾ ਈਰਾ ਸੀਗਾ, ਮੋਦੀ ਈਰਾ ਸੀਗਾ, ਹੁਣ ਤੋਂ ਉਹਦਾ ਖਾਤਮਾ ਸ਼ੁਰੂ ਹੋ ਗਿਆ।
ਅੱਜ ਜਿਹੜੀ punjab sarkar ਹੈ ਸਰਦਾਰ ਭਗਵੰਤ ਸਿੰਘ ਮਾਨ ਜੀ, ਉਹਨਾਂ ਦੇ ਅੱਜ ਪੰਜਾਬ ਦੇ ਵਿੱਚ ਕੰਮਾਂ ਨੂੰ ਦੇਖਦੇ ਹੋਏ ਜਿਹੜੇ ਅੱਜ ਪੰਜਾਬ ਦੇ ਵਿੱਚ 600 ਯੂਨਿਟ ਹਰ ਵਰਗ ਨੂੰ ਦਿੱਤੀ ਹੈ, ਚਾਹੇ ਮੁਹੱਲਾ ਕਲੀਨਿਕ ਹੈ, ਵੱਖ-ਵੱਖ ਸਕੀਮਾਂ ਜੋ ਹਰ ਪਰਿਵਾਰ ਨੂੰ ਦਿੱਤੀ ਹੈ, ਇਹਨਾਂ ਚੀਜ਼ਾਂ ਨੂੰ ਮੁੱਖ ਰੱਖਦੇ ਹੋਏ ਅੱਜ ਦਾਸ ਉਹਨਾਂ ਦੇ ਦੇਖਦੇ ਗੱਲਾਂ ਨੂੰ ਪਾਰਟੀ ਜੁਆਇਨ ਕੀਤੀ ਹੈ।
ਬੁਲਾਓ ਸਾਰੇ, ਠੀਕ ਹੈ, ਤੁਹਾਡੇ ਕਿੰਨੇ ਕੁ ਸਾਥੀ ਆਏ ਨੇ ਨਾਲ ਤੁਹਾਡੇ?
ਅੱਜ ਮੇਰਾ ਵਾਰਡ ਗਿਣਤੀ ਨਹੀਂ ਹੈ, ਮੇਰੇ ਕੋਲ ਨਾਂ ਹੀ ਨਹੀਂ ਭੁੱਲੇ ਜਾ ਰਹੇ ਉਹਨਾਂ ਦੇ। ਮੇਰੇ ਬੂਥ ਪ੍ਰਧਾਨ ਸਾਡੇ ਦਰਬਾਰਾ ਜੀ, ਪ੍ਰਵਿੰਦਰ ਜੀ, ਬਿੱਟੂ ਜੀ, ਸਾਡੇ ਜੋ ਇੱਥੇ ਬੂਥ ਪ੍ਰਧਾਨ ਨੇ, ਜਿਹੜੇ ਹਮੇਸ਼ਾ ਹੀ ਮੇਰੇ ਨਾਲ ਸਾਥ, ਜਿੰਨਾ ਯੂਥ ਹੈ ਮੇਰੇ ਨਾਲ ਉਹ ਸਾਰਾ ਸ਼ਾਮਲ ਹੋਇਆ।
ਠੀਕ ਹੈ,
ਮੈਂ ਇਹਨਾਂ ਦਾ ਧੰਨਵਾਦ ਕਰਦਾ।
ਬਸ ਆਪ ਨਾਲ ਡਟ ਕੇ ਖੜੇ ਹੋ ਫਿਰ ਹੁਣ
ਅਸੀਂ ਡਟ ਕੇ ਖੜਾਂਗੇ।
ਕਿੰਨੇ ਕੁ ਸ਼ਾਮਲ ਹੋਏ ਨੇ?
ਦੇਖੋ, ਅੱਜ ਲਾਹੌਰਾ ਗੇਟ ਵਾਰਡ ਨੰਬਰ 1 ਤੇ ਵਾਰਡ ਨੰਬਰ 23 ਪ੍ਰੋਗਰਾਮ ਸੀ ਦਾ ਔਰ ਸਾਡੇ ਕਸ਼ਮੀਰ ਲਾਲਕਾ ਜੀ ਜਿਹੜੇ ਸਾਬਕਾ ਇਹਨਾਂ ਦੇ ਮਿਸਿਸ MC ਨੇ ਔਰ ਇਹ ਜਨਰਲ ਸਕੱਤਰ ਨੇ ਐਸਸੀ ਵਿੰਗ ਜ਼ਿਲ੍ਹਾ ਪਟਿਆਲਾ ਕਾਂਗਰਸ ਪਾਰਟੀ ਦੇ, ਅੱਜ ਕਾਂਗਰਸ ਪਾਰਟੀ ਛੱਡ ਕੇ ਆਮ ਆਦਮੀ ਪਾਰਟੀ ਸ਼ਾਮਲ ਹੋਏ ਆ ਔਰ ਇਹਨਾਂ ਦੇ ਨਾਲ ਸਾਡੇ ਸੁਨੀਤਾ ਭੈਣ ਜੀ ਕੇ 2-3 ਦਿਨ ਪਹਿਲਾਂ ਸ਼ਾਮਲ ਹੋਏ ਸੀ, ਉਹਨਾਂ ਨੂੰ ਵੀ ਡਾਕਟਰ ਬਲਬੀਰ ਜੀ ਨੇ ਸਨਮਾਨ ਦਿੱਤਾ। ਉਹ ਵੀ ਜਨਰਲ ਸਕੱਤਰ ਸੀ ਮਹਿਲਾ ਵਿੰਗ ਜ਼ਿਲ੍ਹਾ ਪਟਿਆਲਾ ਕਾਂਗਰਸ ਪਾਰਟੀ, ਉਹ ਵੀ ਆਮ ਪਾਰਟੀ ਸ਼ਾਮਲ ਹੋਏ ਆ ਤੇ ਮੈਂ ਉਹਨਾਂ ਦਾ ਦਿਲ ਦੀ ਗਹਿਰਾਈ ਤੋਂ ਸਵਾਗਤ ਕਰਦਾ ਔਰ ਮੈਂ ਲਾਲਕਾ ਸਾਹਿਬ ਨੂੰ ਵਿਸ਼ਵਾਸ ਦਿਵਾਉਂਦਾ, ਉਹਨਾਂ ਦੇ ਵਾਰਡ ਦੇ ਕੰਮ ਜਿਹੜੇ ਨੇ ਜਿੱਥੋਂ ਪਹਿਲਾਂ MC ਰਹੇ ਨੇ ਔਰ ਇਹਨਾਂ ਦੀਆਂ ਜਿਹੜੀਆਂ ਮੰਗਾਂ ਨੇ ਇਹਨਾਂ ਨੇ ਕਹੀਆਂ ਨੇ ਸਾਰੀਆਂ ਅਸੀਂ ਪੂਰੀਆਂ ਕਰਾਂਗੇ ਔਰ ਇਹਨਾਂ ਨੂੰ ਵੀ ਪਾਰਟੀ 'ਚ ਬਣਦਾ ਮਾਣ ਸਤਿਕਾਰ ਮਿਲੇਗਾ ਔਰ ਇੱਕ ਪਰਿਵਾਰ ਦੀ ਤਰ੍ਹਾਂ, ਕਿਉਂਕਿ ਆਮ ਆਦਮੀ ਪਾਰਟੀ ਜਿਹੜੀ ਹੈ ਪਰਿਵਾਰ ਦੀ ਤਰ੍ਹਾਂ ਚੱਲਦੀ ਹੈ ਜੀ, ਤੇ ਇਹਨਾਂ ਦਾ ਪੂਰਾ ਮਾਣ ਸਤਿਕਾਰ ਹੋਏਗਾ, ਇਹਨਾਂ ਨੂੰ ਬਣਦਾ ਮਾਣ ਸਤਿਕਾਰ ਦਿੱਤਾ ਵੀ ਜਾਏਗਾ। ਤੇ ਮੈਂ ਉਮੀਦ ਕਰਦਾ ਕਿ ਸਾਰੇ ਲਾਲਕਾ ਸਾਹਿਬ ਨਾਲ ਮਿਲ ਕੇ ਜਿਹੜਾ ਲਾਹੌਰਾ ਗੇਟ ਇਹ ਪੂਰਾ ਏਰੀਆ ਜਿਹੜਾ ਵਾਰਡ ਨੰਬਰ 1 ਦਾ ਵੱਡੀ ਗਿਣਤੀ ਨਾਲ ਡਾਕਟਰ ਬਲਬੀਰ ਸਿੰਘ ਜੀ ਉਮੀਦਵਾਰ ਲੋਕ ਸਭਾ ਪਟਿਆਲਾ ਆਮ ਆਦਮੀ ਪਾਰਟੀ, ਉਹਨਾਂ ਨੂੰ ਵੱਡਾ ਸਮਰਥਨ ਦੇ ਕੇ ਇੱਥੋਂ ਜਿਤਾਉਣਗੇ। ਵੈਸੇ ਮੈਂ ਪਿੰਡਾਂ 'ਚ ਜਾ ਕੇ ਆਇਆ ਕਿ 14-15 ਪ੍ਰੋਗਰਾਮ ਹੋਏ ਨੇ ਤਾਂ ਤੁਸੀਂ ਸਾਰੇ ਕਈ ਭਰਾ ਨਾਲ ਵੀ ਸੀ ਮੀਡੀਆ ਵਾਲੇ, ਚਾਰੇ ਪਾਸੇ ਹਨੇਰੀ ਆਈ ਪਈ ਹੈ ਜੀ, ਹਰ ਪਾਸੇ ਆਮ ਆਦਮੀ ਪਾਰਟੀ, ਆਮ ਆਦਮੀ ਪਾਰਟੀ। ਉਹ ਕਹਿੰਦੇ ਸੀ ਪਿਛਲਾ ਰਿਕਾਰਡ ਜਿਹੜਾ 22 ਦਾ ਬਣਾਇਆ ਸੀ ਉਹ ਤੋਂ ਵੱਧ ਵੋਟ ਗਿਣ ਲਿਓ। ਸੋ ਚਾਰੇ ਪਾਸੇ ਆਮ ਆਦਮੀ ਪਾਰਟੀ ਦਾ ਚਰਚਾ ਔਰ ਭਗਵੰਤ ਮਾਨ ਸਾਹਿਬ ਵੀ ਬਹੁਤ ਜਲਦੀ, ਔਰ ਮੈਂ ਉਮੀਦ ਕਰਦਾ ਕਿ ਅਰਵਿੰਦ ਕੇਜਰੀਵਾਲ ਸਾਹਿਬ ਦੀ ਜ਼ਮਾਨਤ ਹੋਊਗੀ, ਉਹ ਵੀ NABHA ਦੇ ਵਿੱਚ ਜ਼ਰੂਰ ਪਹੁੰਚਣਗੇ। ਅਸੀਂ ਬੇਨਤੀ ਕਰਾਂਗੇ ਕਿ ਉਹਨਾਂ ਦਾ ਵੱਡਾ ਰੋਡ ਸ਼ੋਅ NABHA ਦੇ ਵਿੱਚ ਹੋਏਗਾ, ਉਹਦੇ ਵਿੱਚ ਸਾਰਿਆਂ ਨੂੰ ਸ਼ਾਮਲ ਹੋਣ ਲਈ ਵੀ ਬੇਨਤੀ ਕਰੂੰਗਾ ਮੈਂ। ਸੋ ਸਾਰੇ MC ਸਾਹਿਬਾਨ ਦਾ, ਨਗਰ ਕੌਂਸਲ ਪ੍ਰਧਾਨ ਮੈਡਮ ਸੁਜਾਤਾ ਚਾਵਲਾ ਜੀ ਦਾ, ਆਪਣੇ ਮੱਗੋ ਸਾਹਿਬ ਦਾ, ਭਾਟੀਆ ਸਾਹਿਬ ਦਾ, ਤੁੱਲੀ ਸਾਹਿਬ ਦਾ, ਜਿਨ੍ਹਾਂ ਨੇ ਪ੍ਰੋਗਰਾਮ ਕਰਾਏ ਨੇ, ਸੋਨੀ ਜੀ ਦਾ ਵਾਰਡ ਨੰਬਰ 9 ਤੋਂ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਜਿਹੜੇ ਬਾਕੀ ਵਾਰਡ ਰਹਿ ਗਏ, ਅਗਲੇ ਪ੍ਰੋਗਰਾਮ ਦੇ ਵਿੱਚ ਪਾਵਾਂਗੇ ਅਸੀਂ। ਔਰ ਮੈਂ ਖੁਦ ਹਰੇਕ ਵਾਰਡ ਦੇ ਵਿੱਚ ਆ ਕੇ ਨੁੱਕੜ ਮੀਟਿੰਗ ਕਰੂੰਗਾ। punjab sarkar, ਭਗਵੰਤ ਮਾਨ ਸਰਕਾਰ ਦੇ 2 ਸਾਲ ਦਾ ਕਾਰਜਕਾਲ ਦੇ ਕੀਤੇ ਕੰਮ ਦੱਸਾਂਗੇ ਔਰ ਅਸੀਂ ਕੀ ਕੁਝ ਕੀਤਾ, ਉਹਦੇ ਬਿਹਾਫ ਤੇ ਅਸੀਂ ਵੋਟ ਮੰਗਾਂਗੇ। ਜਿੰਨੇ ਸਾਡੇ MC ਸਾਹਿਬਾਨ ਨੇ ਜਾਂ ਸਾਡੇ ਵਾਰਡ ਇੰਚਾਰਜ ਨੇ, ਉਹਨਾਂ ਦੀਆਂ ਫੋਟੋਆਂ ਪੈਂਫਲੇਟ ਤੇ ਲਾ ਕੇ ਘਰ ਘਰ ਦੇ ਵਿੱਚ ਵੰਡਾਂਗੇ ਔਰ ਦੱਸਾਂਗੇ ਕਿ ਅਸੀਂ ਆਹ ਕੰਮ।